ਜਿੱਥੇ ਕੋਈ ਚੀਜ਼ ਮੁੱਲ ਵੇਚੀ ਜਾਂਦੀ ਹੋਵੇ ਤੇ ਕਦੇ ਸਿੱਖ ਕੋਈ ਚੀਜ਼ਾਂ ਮੁੱਲ ਨਹੀਂ ਵੇਚਦੇ। ਜੇ ਸਿੱਖ ਲੰਗਰ ਲਾਉਂਦੇ ਤੇ ਫ੍ਰੀ ਲੰਗਰ ਲੱਗਦਾ ਏ, ਉੱਥੇ ਕਿਸੇ ਨੂੰ ਮੁੱਲ ਨਹੀਂ ਦਿੱਤਾ ਜਾਂਦਾ। ਤੇ ਜਿਹੜੇ ਜਾਣ ਬੁੱਝ ਕੇ ਸਿੱਖਾਂ ਤੇ Tax ਲਾਉਂਦੇ, ਉਹਨਾਂ ਦੇ ਹਾਲਾਤ ਕੀ ਹੁੰਦੇ, ਮੈਂ ਇੱਕ ਮਿੰਟ ਦੇ ਤੁਹਾਡੇ ਨਾਲ ਗੱਲ ਸਾਂਝੀ ਕਰਦਾ ਜਾਵਾਂ। ਜਿਸ ਵੇਲੇ ਦੋ ਹਜ਼ਾਰ ਚੌਦਾਂ ਵਿੱਚ ਸਰਕਾਰ ਬਣੀ, ਸੈਂਟਰ ਦੀ ਸਰਕਾਰ ਬਣੀ ਦਿੱਲੀ ਤਖਤ ਦੀ, ਔਰ ਉਸ ਵਿੱਚ ਇੱਕ ਮੰਤਰੀ ਬਣਾਇਆ ਉਹਨਾਂ ਨੇ ਜਿਹਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਲੋਕ ਸਭਾ ਸੀਟ ਤੋਂ ਬੁਰੀ ਤਰ੍ਹਾਂ ਹਰਾ ਕੇ ਭੇਜਿਆ ਸੀ। ਮੈਨੂੰ ਇਹ ਨਹੀਂ ਸਮਝ ਲੱਗਦੀ ਕਿ ਸਰਕਾਰਾਂ ਚੋਣਾਂ ਕਾਹਦੇ ਵਾਸਤੇ ਕਰਾਉਂਦੀਆਂ ਨੇ। ਅੱਜ ਵੀ ਜਿਹੜੀ ਦਿੱਲੀ ਦੀ ਮਿਨਿਸਟਰੀ ਬਣੀ ਆ, ਸਤਾਰਾਂ ਬੰਦੇ ਉਹ ਵਿੱਚ ਮੰਤਰੀ ਬਣਾ ਦਿੱਤੇ ਜਿਹੜੇ ਹਾਰੇ ਹੋਏ ਨੇ, ਤੇ ਜਿਹੜੇ ਜਿੱਤੇ ਹੋਏ ਆ ਅੰਮ੍ਰਿਤਪਾਲ ਸਿੰਘ ਖਾਲਸਾ ਵਰਗੇ, ਉਹਨਾਂ ਨੂੰ ਜੇਲ੍ਹ ਚੋਂ ਹੀ ਨਹੀਂ ਕੱਢਿਆ ਜਾਂਦਾ। ਤੇ ਜਿਹੜੇ ਹਾਰੇ ਹੋਏ ਨੇ, ਇਹਨਾਂ ਨੇ ਮੰਤਰੀ ਬਣਨਾ, ਫਿਰ ਇਲੈਕਸ਼ਨ ਕਰਾਉਣ ਦਾ ਕੀ ਫਾਇਦਾ? ਫਿਰ ਤੇ ਵੈਸੇ ਚੁੱਪ ਕਰਕੇ ਮੰਤਰੀ ਬਣਾ ਦਿਆ ਕਰੋ। ਅੱਜ ਵੀ ਸਤਾਰਾਂ ਐਮਪੀ ਉਹ ਨੇ ਜਿਹੜੇ ਹਾਰੇ ਹੋਏ ਨੇ ਤੇ ਉਹਨਾਂ ਨੂੰ ਮੰਤਰੀ ਦਾ ਪਦ ਅਹੁਦਾ ਦਿੱਤਾ ਗਿਆ। ਇਸੇ ਤਰ੍ਹਾਂ ਉਸ ਵੇਲੇ ਵੀ ਇੱਕ ਮੰਤਰੀ ਜਿਹੜਾ ਬਣਾਇਆ, ਉਹ ਹਾਰਿਆ ਹੋਇਆ ਸੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, ਲਗਭਗ ਇੱਕ ਲੱਖ ਪੰਜ ਹਜ਼ਾਰ ਵੋਟ ਤੇ ਉਹ ਹਾਰ ਕੇ ਗਿਆ ਸੀ। ਪਰ ਉਹਨੇ ਸਿੱਖਾਂ ਤੇ ਆਪਣਾ ਗੁੱਸਾ ਕੱਢਣ ਵਾਸਤੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਤੇ ਲੰਗਰ ਤੇ ਜੀਐਸਟੀ ਲਾ ਦਿੱਤੀ, Tax ਲਾ ਦਿੱਤਾ। Tax ਕਿੰਨਾ ਲਾਇਆ? ਸੱਤਾਂ ਮਹੀਨਿਆਂ ਦਾ ਉਹਨੇ ਦੋ ਕਰੋੜ ਰੁਪਈਆ Tax ਲਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ। ਤੇ ਫਿਰ ਮੱਥਾ ਲਾ ਬੈਠਾ ਗੁਰੂ ਘਰ ਨਾਲ। ਹੋਇਆ ਕੀ, ਉਹਨੂੰ ਇਸ ਤਰ੍ਹਾਂ ਦੀ ਭਿਆਨਕ ਬਿਮਾਰੀ ਲੱਗੀ, ਬੜੇ ਚਿੱਟੇ ਰੰਗ ਦਾ ਗੋਰਾ ਬ੍ਰਾਹਮਣ ਸੀ, ਲੇਕਿਨ ਕਾਲਾ ਸੁਆਹ ਵਰਗਾ ਹੋ ਕੇ ਮੰਜੇ ਤੇ ਪੈ ਕੇ ਮਰਿਆ। ਉਹਦਾ ਨਾਮ ਸੀ ਅਰੁਣ ਜੇਤਲੀ। ਇਸ ਕਰਕੇ ਜਿਹਨੇ ਵੀ ਸਿੱਖੀ ਦੇ ਨਾਲ ਵਾਧਾ ਕੀਤਾ, ਗੁਰੂ ਪਾਤਸ਼ਾਹ ਰਹਿਮਤ ਆਪੇ ਹੀ ਵਰਤਾ ਦਿੰਦਾ, ਕਿਸੇ ਨੂੰ ਸਜ਼ਾ ਦੇਣ ਦੀ ਲੋੜ ਨਹੀਂ ਪੈਂਦੀ, ਸਜ਼ਾ ਸੱਚਾ ਪਾਤਸ਼ਾਹ ਦੇ ਦਿੰਦਾ। ਮੈਂ ਗੱਲ ਕਰਦਾ ਸਾਂ ਕਿ ਛੇਵੇਂ ਪਾਤਸ਼ਾਹ ਨੇ ਆਖਿਆ, ਬਾਦਸ਼ਾਹ ਸਿੱਖੀ ਕਿਸੇ ਦਾ Tax.